ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਗ੍ਰਿਫਤਾਰੀ ਹੋਈ ਤੇ ਉੱਥੇ ਹੀ ਇਹ ਚਰਚਾਵਾਂ ਹੋ ਰਹੀਆਂ ਨੇ ਕਿ ਉਹਨਾਂ ਦੀ ਗ੍ਰਿਫਤਾਰੀ ਦੇ ਪਿੱਛੇ ਉਹਨਾਂ ਦੀ ਧਰਮ ਪਤਨੀ ਦਾ ਹੱਥ ਆ। ਭਾਈ ਹਰਪ੍ਰੀਤ ਸਿੰਘ ਦੀ ਪਤਨੀ ਨੂੰ ਲੈ ਕੇ ਬਹੁਤ ਸਾਰੀਆਂ ਹੁਣ ਚਰਚਾਵਾਂ ਉੱਠ ਰਹੀਆਂ ਨੇ ਕਿ ਭਾਈ ਅੰਮ੍ਰਿਤਪਾਲ ਦੇ ਭਰਾ ਦੀ ਜਿਹੜੇ ਹਰਪ੍ਰੀਤ ਸਿੰਘ ਨੇ, ਉਹਨਾਂ ਦੀ ਧਰਮ ਪਤਨੀ ਨੇ ਕੇਸ ਪਾਇਆ ਹੈ ਤੇ ਹੁਣ ਇਸ ਚਰਚਾਵਾਂ ਨੂੰ ਲੈ ਕੇ ਅੱਜ ਪੂਰਾ ਸਪਸ਼ਟੀਕਰਨ ਉਹਨਾਂ ਦੀ ਧਰਮ ਪਤਨੀ ਦੇਣਗੇ ਤੇ ਅੱਜ ਸਾਡੇ ਨਾਲ ਉਹ ਮੌਜੂਦ ਨੇ ਤੇ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕਰਾਂਗੇ ਉਹਨਾਂ ਨਾਲ।
ਜੀ, ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ, ਉਹਨਾਂ ਨੂੰ ਪੁਲਿਸ ਨੇ ਜਿਹੜਾ ਕਿ ਹਿਰਾਸਤ ਦੇ ਵਿੱਚ ਲੈ ਲਿਆ ਹੈ। ਕਿਵੇਂ ਫਸਾਇਆ ਗਿਆ, ਤੁਸੀਂ ਦੱਸ ਸਕਦੇ ਹੋ ਜੀ?
ਹਾਂਜੀ ਹਾਂਜੀ, ਐਕਚੁਅਲੀ ਮੇਰੀ ਮੈਂ ਮੁਲਾਕਾਤ ਤੇ ਗਈ ਸੀ, ਬਟ ਉੱਥੇ ਵੀ ਉਸ ਦਿਨ ਜ਼ਿਆਦਾ ਮਤਲਬ ਮਤਲਬ ਪੁਲਿਸ ਵਾਲੇ ਬੈਠੇ ਸੀ ਕਿ ਜ਼ਿਆਦਾ ਗੱਲ ਹੋ ਨਹੀਂ ਸਕੀ।
ਹਾਂਜੀ।
ਇੱਕ ਤੇ ਉੱਥੇ ਜਾਲੀ ਦਾ ਕਰਕੇ ਜ਼ਿਆਦਾ ਸੁਣਦਾ ਵੀ ਨਹੀਂ ਸੀਗਾ।
ਹਾਂਜੀ।
ਬਾਕੀ ਇਹ ਪਤਾ ਹੀ ਹੈ ਸਾਰਿਆਂ ਨੂੰ ਕਿ ਇਹਨਾਂ ਨੇ ਸਕੈਮ ਹੀ ਕੀਤਾ ਵਾ, ਪੁਲਿਸ ਨੇ ਫਸਾਇਆ ਉਹਨਾਂ ਨਜਾਇਜ਼ ਹੀ।
ਜੀ।
ਬਾਕੀ ਬਹੁਤ, ਹਾਂਜੀ, ਬਹੁਤ ਜ਼ਿਆਦਾ ਗਲਤ ਬੋਲਿਆ ਜਾ ਰਿਹਾ, ਤੁਹਾਨੂੰ ਪਤਾ ਹੀ ਹੈ ਜੋ ਕੁਝ ਬੋਲਿਆ ਜਾ ਰਿਹਾ ਫੈਮਿਲੀ ਬਾਰੇ ਵੀ ਜਾਂ ਫਿਰ ਉਹਨਾਂ ਹਰਪ੍ਰੀਤ ਸਿੰਘ ਨੂੰ ਵੀ ਲੈ ਕੇ।
ਜੀ, ਤੇ ਕੀ ਇਹ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ। ਹਾਂਜੀ, ਬਿਲਕੁਲ, ਹੁਣ ਤੱਕ ਇਹੀ ਕੁਛ ਤੇ ਹੁੰਦਾ ਆ ਰਿਹਾ ਆਪਣੇ ਨਾਲ।
ਜੀ, ਤੁਹਾਡੀ ਮੁਲਾਕਾਤ ਕਦੋਂ ਹੋਈ ਸੀ ਜੀ?
ਹਾਂਜੀ। ਹਾਂਜੀ, ਮੈਂ ਮੰਡੇ ਗਈ ਸੀਗੀ।
ਅੱਛਾ ਜੀ, ਕੀ ਗੱਲਬਾਤ ਹੋਈ ਤੁਹਾਡੇ ਨਾਲ ਉਹਨਾਂ ਨਾਲ?
ਹਾਂਜੀ, ਬਸ ਇਹੀ ਮੈਂ ਪੁੱਛਿਆ ਸੀਗਾ, ਮੈਂ ਕਿਹਾ ਮਤਲਬ ਕਿਵੇਂ ਹੋਇਆ, ਮਤਲਬ ਉਹਨਾਂ ਨੇ ਮੈਨੂੰ ਦੱਸਿਆ ਕਿ ਇਹਨਾਂ ਨੇ ਮਤਲਬ ਗਲਤ ਫਸਾਇਆ ਵਾ ਜਾ ਕੇ, ਜੋ ਵੀ ਕੀਤਾ ਵਾ, ਫੜਿਆ ਇਹਨਾਂ ਨੇ ਕਿਤੋਂ ਸੀਗਾ, ਦਿਖਾਇਆ ਸਾਨੂੰ ਕਿਤੇ ਗਿਆ ਵਾ, ਮਤਲਬ ਸਾਰਾ ਕੁਛ ਜੋ ਵੀ ਗੱਲ ਹੋਈ ਹੈ।
ਜੀ, ਨਾਲੇ ਕਹਿੰਦੇ ਕਿ ਜੀ ਵੀ ਪੰਜ ਗ੍ਰਾਮ ਆਈਸ ਡਰੱਗ ਮਿਲੀ ਆ, ਕੀ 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 ਤੁਹਾਨੂੰ ਲੱਗਦਾ ਹੈ ਕਿ ਭਾਈ ਹਰਪ੍ਰੀਤ ਸਿੰਘ ਨੇ ਜਿਹੜੇ ਕਿ ਉਹ ਡਰੱਗ ਉਹਨਾਂ ਕੋਲੋਂ ਫੜੀ ਜਾ ਸਕਦੀ ਆ, ਜਾਂ ਉਹਨਾਂ ਨੂੰ ਕੀ ਕਿਉਂ ਏਦਾਂ ਮਤਲਬ ਕਿ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ?
ਤੁਸੀਂ ਮੈਨੂੰ ਆਪ ਹੀ ਦੱਸੋ ਕਿ ਇੱਥੇ ਘਰੋਂ ਘਰੀ, ਪਿੰਡੋਂ ਪਿੰਡੀ ਨਸ਼ਾ ਵਿਕ ਰਿਹਾ ਵਾ, ਹਨਾ, ਉਹ ਇਹਨਾਂ ਕੋਲ ਫੜਿਆ ਨਹੀਂ ਜਾਂਦਾ।
ਹੂੰ। ਜੀ।
ਇਹ ਦੱਸ ਰਿਹਾ ਵੀ ਲੁਧਿਆਣਿਓਂ ਲੈਣ ਗਏ ਸੀਗੇ।
ਹੂੰ।
ਤੁਸੀਂ ਮੈਨੂੰ ਦੱਸੋ ਕਿ ਅਲੱਗ ਵੱਲੋਂ ਮਿਲਦਾ ਨਹੀਂ ਸੀਗਾ ਕਿ ਉਹ ਬੰਦੇ ਨੇ ਲੁਧਿਆਣਿਓਂ ਲੈਣ ਜਾਣਾ ਸੀਗਾ?
ਜੀ।
ਹਾਂ, ਇੱਥੇ ਸ਼ਰੇਆਮ ਮਤਲਬ ਵੱਡੇ ਵੱਡੇ ਮਿਨਿਸਟਰ ਦੇ ਜਾਂ ਫਿਰ ਕਿਸੇ ਵੀ ਲੀਡਰ ਦੇ ਘਰਾਂ ਦੇ ਲਾਗੋਂ ਸਭ ਕੁਛ ਖੁਦ ਉਹ ਵੇਚ ਰਹੇ ਆ, ਉਹ ਇਹਨਾਂ ਕੋਲ ਫੜਿਆ ਨਹੀਂ ਜਾ ਰਿਹਾ।
ਹਾਂ। ਜੀ।
ਹਮ, ਜਿਹੜੀ ਫੈਮਿਲੀ ਇਸ ਚੀਜ਼ ਨੂੰ ਛੱਡ ਰਹੀ ਹੈ, ਛਡਾਉਣਾ ਚਾਹੁੰਦੀ ਆ, ਲੋਕਾਂ ਦੇ ਬੱਚਿਆਂ ਨੂੰ ਬਚਾਉਣਾ ਚਾਹੁੰਦੀ ਆ, ਉਹਨੂੰ ਇਸ ਚੀਜ਼ ਦੇ ਵਿੱਚ ਫਸਾਉਣ ਡਏ ਆ।
ਹੂੰ। ਜੀ, ਕੀ ਇਹ ਸਟੰਟ ਨੇ?
ਵੈਸੇ ਹਾਂਜੀ ਹਾਂਜੀ, ਬਿਲਕੁਲ ਸਟੰਟ ਹੀ ਆ ਇਹ।
ਜੀ।
ਵਾਹਿਗੁਰੂ ਤੇ ਦੇਖਦਾ ਹੀ ਆ ਕਿੰਨਾ ਕੁ ਚਿਰ ਕਰ ਸਕਦੇ ਏਦਾਂ।
ਇੱਕ ਬਹੁਤ ਜੀ, ਇੱਕ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਆ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੇ ਅ, ਭਰਾ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਆਪ ਕਹਿੰਦੇ ਕਿ ਉਹਨਾਂ ਨਾਲ ਬਹਿਸ, ਕੁੱਟਮਾਰ, ਏਦਾਂ ਦੇ ਮਾਮਲੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ। ਬਹੁਤ ਜਿਹੜੀਆਂ ਚਰਚਾਵਾਂ ਨੇ ਇਹ ਸੂਤਰਾਂ ਦੇ ਹਵਾਲੇ ਤੋਂ।
ਪਹਿਲਾਂ ਅਸੀਂ ਪਹਿਲੀ ਗੱਲ ਤੇ ਜਿਹੜੇ ਸੂਤਰ ਆ, ਇਹ ਮਤਲਬ ਸਾਨੂੰ ਘਰੇ ਆ ਕੇ ਸਾਡੇ ਨਾਲ ਗੱਲ ਕਰ ਲੈਣ ਦੇ, ਚੰਗੀ ਤਰ੍ਹਾਂ ਕਲੀਅਰ ਕਰ ਲੈਣ ਕਿ ਅਸੀਂ ਕਿੱਥੇ ਰਹਿੰਦੀਆਂ ਵਾਂ ਤੇ ਸਾਡੇ ਨਾਲ ਕੀ ਹੁੰਦਾ ਵਾ।
ਜੀ। ਜੀ।
ਠੀਕ ਆ, ਬਾਕੀ ਅੰਮ੍ਰਿਤਪਾਲ ਉਹਨਾਂ ਦੀ ਵਾਈਫ ਬਹੁਤ ਵਧੀਆ ਉਹਨਾਂ ਦਾ ਰਿਲੇਸ਼ਨ ਸੀਗਾ, ਸਾਡੇ ਨਾਲ ਹੀ ਉਹ ਰਹਿੰਦੇ ਆ, ਸਾਨੂੰ ਵੀ ਪਤਾ ਵਾ ਕਿ ਕਿੱਦਾਂ ਉਹਨਾਂ ਦਾ ਰਿਲੇਸ਼ਨ ਸੀਗਾ।
ਹੂੰ ਜੀ।
ਬਾਕੀ ਲੋਕਾਂ ਦਾ ਕੰਮ ਉਹਨਾਂ ਬਕਵਾਸ ਕਰਨਾ, ਉਹ ਉਹਨਾਂ ਨੇ ਕਰਨੀ ਆ।
ਜੀ। ਤੇ ਅੱਜ
ਠੀਕ ਹੈ, ਬਾਕੀ ਸਾਥ ਦੇਣ ਵਾਲੇ ਵੀ ਬਹੁਤ ਨੇ, ਜਿਹੜੇ ਸਾਡਾ ਸਾਥ ਦਿੰਦੇ ਆ ਉਹ ਉਹਨਾਂ ਦਾ ਵੀ ਬਹੁਤ ਨੇ। ਉਹ ਵੀ ਉਹਨਾਂ ਨੂੰ ਸਾਨੂੰ ਪਹਿਲੀ ਗੱਲ ਸਫਾਈ ਦੇਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਲੋਕੀ ਆਪਣੇ ਵੱਲੋਂ ਖੁਦ ਹੀ ਕਹਿ ਦਿੰਦੇ ਆ।
ਜੀ, ਤੇ ਅੱਜ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਆ ਤੇ ਹੁਣ ਸੁਣਵਾਈ ਵੀ ਹੋ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਮਤਲਬ ਪਟੀਸ਼ਨ ਪਾਈ ਗਈ ਆ ਹੁਣ, ਮਤਲਬ ਸ਼ਾਇਦ ਮੇਰੇ ਖਿਆਲ ਨਾਲ ਕੱਲ੍ਹ ਜਾਂ ਪਰਸੋਂ ਹੋਏਗੀ ਉਹਨਾਂ ਦੀ ਤਰੀਕ।
ਜੀ ਜੀ।
ਹਾਂਜੀ।
ਸੋ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਹਾਂਜੀ, thank you ਜੀ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਜੁੜੇ ਸੀ ਭਾਈ ਅੰਮ੍ਰਿਤਪਾਲ ਦੇ ਭਰਾ ਦੀ ਧਰਮ ਪਤਨੀ ਤੇ ਹਰਪ੍ਰੀਤ ਸਿੰਘ ਦੀ ਧਰਮ ਪਤਨੀ, ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ ਸਿਰਫ ਔਰ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਤੇ ਮੁਲਾਕਾਤ ਹੋਈ ਤੇ ਉਹਨਾਂ ਨੇ ਕਿਹਾ ਹੈ ਕਿ ਮੇਰੇ ਜਿਹੜੇ ਪਤੀ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਿਰਫ ਔਰ ਸਿਰਫ ਸਟੰਟ ਖੇਡੇ ਜਾ ਰਹੇ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਨੂੰ ਜਿਹੜੇ ਕਿ ਉਹਨਾਂ ਨੂੰ ਵੀ ਪਹਿਲਾਂ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੁਣ ਉਹਨਾਂ ਨੇ ਕਿਹਾ ਕਿ ਹਰਪ੍ਰੀਤ ਸਿੰਘ ਨੂੰ ਵੀ ਜਿਹੜਾ ਕਿ ਹੁਣ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿਸ ਦੇ ਦੌਰਾਨ ਅੱਜ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਤੇ ਜਿਸ ਦੇ ਦੌਰਾਨ ਜਿਹੜੀਆਂ ਵੀ ਚਰਚਾਵਾਂ ਹੋਈਆਂ ਉਹਨਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਔਰ ਸਿਰਫ ਇਹ ਇੱਕ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਤੇ ਨਾ ਹੀ ਉਹਨਾਂ ਨੇ ਕੋਈ ਕੇਸ ਪਾਇਆ ਹੈ, ਤੇ ਜਿਸ ਦੇ ਵਿੱਚ ਉਹਨਾਂ ਨੇ ਅੱਜ ਆਪਣਾ ਪੂਰਾ ਸਪਸ਼ਟੀਕਰਨ ਦਿੱਤਾ ਹੈ।